ਰੋਵਣ ਤੇ ਕਿਹੜੀ ਗੱਲ ਹੈ ਜਿਹੜੀ ਕਰਨੀ, ਜਿਹੜੇ ਕੂੜ ਮਾਰਾਂ ਦੇ, ਕੋਈ ਕੂੜ ਮਾਰਨ ਨਾਲ ਤੇ ਗੱਲ ਕੋਈ ਨਹੀਂ ਹੈਗੀ ਬਈ। ਵਹੀ ਗੱਲ ਹੀ ਹੋਣੀ ਹੈ।
ਜੀ ਮਾਤਾ, ਨਾਮ ਤੁਹਾਡਾ?
ਹੀਰੋ ਬਾਈ।
ਮਾਤਾ, ਇਸ ਘਰ ਵਿੱਚ ਕੌਣ ਕੌਣ ਰਹਿੰਦਾ ਹੈ?
ਮੈਂ ਇੱਕੋ ਇਕੱਲੀ ਰਹਿੰਦੀ ਹਾਂ ਜੀ ਬੱਚਿਆਂ ਨਾਲ।
ਇਕੱਲੇ ਹੀ ਰਹਿੰਦੇ ਹੋ?
ਹਾਂਜੀ।
ਤੇ ਇਹ ਜਿਹੜਾ ਮਕਾਨ ਡਿੱਗਿਆ, ਇਹ ਕਦੋਂ ਤੋਂ ਡਿੱਗਿਆ ਜੀ?
ਇਹ ਡਿੱਗਿਆ ਮੀਂਹ ਤੋਂ ਯਾਰ ਪਹਿਲਾਂ ਹੀ ਡਿੱਗਿਆ ਹੈ।
ਕਿੰਨਾ ਚਿਰ ਹੋ ਗਿਆ?
ਵਿੱਚ ਹੀ ਪਾਣੀ ਬੌੜਾ ਹੀ ਵਿੱਚ ਹੋ ਗਿਆ।
ਜੀ।
ਹਾਂਜੀ। ਤੇ ਮੈਂ ਤਾਂ ਗੁੱਠਾਂ ਬੰਨਾਂ ਤੇ ਲੱਗੀ ਰਹੀ ਹਾਂ।
ਵੀ ਜਿਹੜੇ ਸਾਈਡ ਨਹੀਂ ਪਾਣੀ ਚੋਂਦਾ ਸੀ, ਉਸ ਪਾਸੇ ਰਹੇ।
ਪਾਸੇ ਰਹੀ ਹਾਂ।
ਤੇ ਇਹ ਕਿੰਨਾ ਟਾਈਮ ਹੋ ਗਿਆ, ਮੰਨ ਲਓ ਤੁਸੀਂ ਇਹ ਜਦੋਂ ਮਕਾਨ ਡਿੱਗਿਆ ਤੇ ਕੌਣ ਕੌਣ ਨਾਲ ਤੁਹਾਡੇ ਰਹਿੰਦਾ ਜੀ?
ਮੇਰੇ ਨਾਲ ਇਕੱਲੀ ਮੈਂ ਬੈਠੀ, ਹੋਰ ਕੌਣ ਬਹਿਣਾ ਕਿਸੇ।
ਕਿੰਨੇ ਬੱਚੇ ਆ ਤੁਹਾਡੇ?
ਬੱਚੇ ਤਿੰਨ ਨੇ ਆਪੋ ਤੇ, ਦੋ ਬਾਹਰ ਰਹਿੰਦੇ ਨੇ ਢਾਣੀਆਂ ਤੇ।
ਜੀ।
ਇੱਕ ਕੋਲ ਹੈ, ਉਹ ਜਾਣਦਾ ਹੀ ਨਹੀਂ ਹੈਗਾ।
ਜੀ। ਤੇ ਫਿਰ ਜਿਹੜਾ ਰੋਟੀ ਪਾਣੀ ਦਾ ਗੁਜ਼ਾਰਾ ਇਹ ਕਿੱਦਾਂ ਹੁੰਦਾ ਜੀ?
ਇਹ ਗੁਜ਼ਾਰਾ ਹੁੰਦਾ ਹੈ ਬਸ 15 ਕਿਲੋ ਦਾਣੇ ਆਉਂਦੇ ਜੀ।
ਜੀ।
ਤੇ 15 ਹੀ ਆਂਦੀ ਏ ਪਿਲਸਣ।
ਜੀ।
ਕੋਈ ਖਾ ਛੱਡਣੀ ਆ, ਕੋਈ ਦਵਾਈਆਂ ਤੇ ਲਾਣੀ ਆ।
ਜੀ।
ਤੇ ਕੋਈ ਭੈਣ ਭਾਈ ਨੂੰ ਠੱਗ ਲੈਣੀ ਆ, ਜੇ ਕਿਸੇ ਦੇ ਦਿੱਤੇ ਤਾਂ ਚੰਗੀ ਗੱਲ ਹੈ, ਨਾ ਦਿੱਤੀ ਤਾਂ ਆਪ ਗੁਜ਼ਾਰਾ ਕਰ ਬੈਨੀ ਆ।
ਉਧਾਰ ਉਧੂਰ ਲੈ ਲੈਂਦੇ ਹੋ ਕਿਸੇ ਤੋਂ?
ਹਾਂਜੀ।
ਤੇ ਹੁਣ ਦੀ ਜੇ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਜਿਹੜਾ ਜੀਵਨ ਜਿਹੜਾ ਬਤੀਤ ਕਰ ਰਹੇ ਹੋ ਤੁਸੀਂ?
ਕੀ ਕਰਨਾ, ਆਹ ਦਾ ਟਾਈਮ ਟਪਾਈ ਜਾਨੀ ਆ, ਕੀ ਕਰਨਾ।
ਤੁਹਾਡੇ ਘਰ ਵਾਲੇ ਹੈ ਇਸ ਦੁਨੀਆ 'ਤੇ?
ਨਹੀਂ ਹੈਗਾ ਜੀ।
ਹੁਣ ਉਹ ਉਹਨਾਂ ਨੂੰ ਕਦੋਂ ਤੋਂ ਮੰਨ ਲਓ ਸਵਰਗਵਾਸ ਹੋ ਗਏ?
ਉਹਨੂੰ ਤਾਂ ਹੋ ਗਏ 10 ਸਾਲ।
ਉਸ ਤੋਂ ਬਾਅਦ ਤੁਸੀਂ ਕਿੰਨਾ ਚਿਰ ਆਪਣੇ ਬੱਚਿਆਂ ਤੋਂ ਵੱਖ ਹੋ ਕੇ ਰਹਿ ਰਹੇ ਹੋ?
ਮੈਂ 2-3 ਸਾਲ ਆਨੰਦ ਨਾਲ ਵਾਹਵਾ ਰਹੀ ਹਾਂ।
ਹਾਂਜੀ।
ਉਦੋਂ ਬਾਅਦ ਖੌਰੇ ਮਿੱਠੇ ਨੂੰਹਾਂ ਹੈਗੀਆਂ ਨੇ ਥੋੜ੍ਹੀ ਜਿਹੀਆਂ ਤਰੀਖੀਆਂ, ਉਹ ਨਹੀਂ ਰਹਿਣ ਦਿੰਦੀਆਂ।
ਜੀ।
ਹਾਂਜੀ।
ਤੇ ਹੁਣ ਵੀਡੀਓ ਵੇਖਣ ਵਾਲਿਆਂ ਤੋਂ ਮੰਗ ਕੀ ਕਰਦੇ ਹੋ?
ਸਹਾਇਤਾ ਕਰਨ। ਸਹਾਇਤਾ ਕਰਨ, ਕੋਈ ਮੇਰਾ ਜਿਹੜਾ ਜੀਵਨ ਜੋਗਾ ਕਰਨ, ਕੋਈ ਮੇਰਾ ਕੋਈ ਇਲਾਜ ਦਵਾਈਆਂ ਦੁਈਆਂ ਦਾ ਮੈਂ ਕਰਨੀ ਆ, ਕੋਈ ਪੁੱਛ ਦੱਸ ਤੇ ਲੈ ਲੈਣੀ ਆ ਕਿਧਰੋਂ, ਕਿਧਰੋਂ ਉਧਾਰ ਚੱਲ ਜਾਂਦਾ ਹੈ, ਕਿਧਰੋਂ ਨਹੀਂ ਚੱਲਦਾ।
ਇਲਾਜ ਦੀ ਤੁਸੀਂ ਗੱਲ ਕੀਤੀ ਹੈ, ਕਿ ਕਿਸ ਇਲਾਜ ਦੀ ਗੱਲ ਕਰ ਰਹੇ ਹੋ? ਕੀ ਹੋਇਆ ਹੈ ਤੁਹਾਨੂੰ?
ਇਹ ਤਾਂ ਬਸ ਗੋਡੇ, ਲੱਤਾਂ ਬਾਹੀਂ ਪੀੜ ਕਰਦੀਆਂ, ਟੁਰਿਆ ਜਾਂਦਾ ਨਹੀਂ, ਲੱਤਾਂ ਅੱਗੇ ਟੁੱਟੀਆਂ ਸੀ।
ਠੀਕ ਹੈ ਜੀ।
ਹਾਂ।
ਕਿਸ ਕਾਰਨ ਟੁੱਟੀਆਂ ਸੀ?
ਇਹ ਡਿੱਗੀ ਸਾਂ ਮੈਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਰੋਟੀ ਪਾਣੀ ਫਿਰ ਤੁਸੀਂ ਆਪ ਹੀ ਕਰਦੇ ਹੋ?
ਪਾਣੀ ਬਸ ਪਕਾ ਲੈਨੀ ਆ ਫੁਲਕਾ।
ਹਾਂਜੀ।
ਤੇ ਕਦੇ ਆਂਢ ਗੁਆਂਢ ਕੋਈ ਹੁੰਦਾ ਹੈ ਤੇ ਉਹ ਆਂਹਦੇ, ਦੋ ਫੁਲਕੇ ਸਾਡੇ ਕੋਲ ਲੈ ਲੈ।
ਜੀ।
ਤੇ ਤੂੰ ਨਾ ਔਖੀ ਹੋ।
ਜੀ।
ਹਾਂਜੀ।
ਇਹ ਮੰਗ ਕਿਸ ਤਰ੍ਹਾਂ ਦੀ ਕਰਦੇ ਹੋ? ਮਕਾਨ ਪਾ ਕੇ ਦੇਣ ਜਾਂ ਕੋਈ ਵਿੱਤੀ ਸਹਾਇਤਾ ਤੁਹਾਨੂੰ ਚਾਹੀਦੀ ਹੈ?
ਮੈਨੂੰ ਐਵੇਂ ਹੀ ਸਹਾਇਤਾ ਕਰ ਦੇਵਣ ਜੀ।
ਜੀ। ਹਾਂ। ਤੇ ਨਾਲੇ ਛੱਤ ਬਦਲਾ ਠੀਕ ਹੈ।
ਛੱਤ ਬਦਲਾ ਦੇਵਣ।